ਸਤਿ ਸ੍ਰੀ ਅਕਾਲ ਸਾਰੇ ਮੇਰੇ ਵੀਰਾਂ ਨੂੰ। ਤੇ ਵੀਰੋ, ਇੱਕ ਨਵਾਂ ਮਾਮਲਾ ਸਾਹਮਣੇ ਆਇਆ ਆ, ਜੋ ਹੈਗਾ ਤਿਲਕ ਨਗਰ ਤੋਂ। ਤੇ ਇਹ ਤਿਲਕ ਨਗਰ ਦੇ ਰਹਿਣ ਵਾਲੇ ਵਾਸੀ ਆ। ਇਹਨਾਂ ਦੀ ਥੋੜ੍ਹੀ ਹੈਲਪ ਕੀਤੀ ਜਾਵੇ, ਇਹਨਾਂ ਦੀ ਥੋੜ੍ਹੀ ਗੱਲ ਸੁਣੀ ਜਾਵੇ ਵੀ ਇਹ ਕਹਿੰਦੇ ਕੀ ਆ। ਹਾਂਜੀ ਭਾਜੀ, ਦੱਸੋ ਜਨਤਾ ਨੂੰ।
ਸਰ ਜੀ, ਮੈਂ 2009 ਚ ਵਿਆਹ ਕਰਵਾਇਆ ਸੀ ਗੀਤਾ ਰਾਣੀ ਪਤਨੀ ਇੰਦਰ ਕੁਮਾਰ ਨਾਲ, ਜੋ ਕਿ ਤਲਾਕਸ਼ੁਦਾ ਸੀ ਤੇ ਉਸਨੇ ਮੇਰੇ ਨਾਲ ਲਵ ਮੈਰਿਜ ਕਰਾਈ ਸੀ ਤੇ ਉਹਦੇ ਭੈਣ ਭਰਾ ਉਹਨੂੰ ਨਹੀਂ ਸੀ ਮਿਲਦੇ। ਹੁਣ ਉਹ ਦੋ ਸਾਲਾਂ ਤੋਂ, 3 ਸਾਲਾਂ ਤੋਂ ਮਿਲਣ ਲੱਗ ਪਏ ਹਨ ਉਹਦੇ ਭਰਾ, ਤੇ ਉਹਦੀਆਂ ਦੋ ਭੈਣਾਂ ਪਹਿਲਾਂ ਤੋਂ ਮਿਲਦੀਆਂ ਹਨ। ਉਹਨਾਂ ਨੇ ਵਿੱਚ ਆ ਕੇ ਮੇਰਾ ਵਿਆਹ ਕਰਵਾਇਆ, ਲਾਵਾਂ ਫੇਰੇ ਕਰਵਾਏ ਸੀ ਅਤੇ ਮੈਂ ਆਪਣੇ ਘਰੋਂ 1,15,000 ਰੁਪਈਆ ਲਿਆ ਕੇ ਤਾਂ ਮੇਰੇ ਘਰਦਿਆਂ ਨੇ ਮੈਨੂੰ ਵੱਖਰਾ ਕਰ ਦਿੱਤਾ। ਕਿਰਾਏ ਤੇ ਰਹਿ ਕੇ, ਧੱਕੇ ਖਾ ਕੇ ਮੈਂ ਇਹ ਥਾਂ ਖਰੀਦਿਆ ਤਿਲਕ ਨਗਰ 228 ਨੰਬਰ ਤੇ। ਮੈਂ ਉੱਥੇ ਕੂੜੇ ਦਾ ਢੇਰ ਹੁੰਦਾ ਸੀ, ਉਹ ਮੈਂ ਆਪਣੀ ਮਿਹਨਤ ਮਜ਼ਦੂਰੀ ਕਰਕੇ ਘਰ ਬਣਾਇਆ ਹੈ। ਤੇ ਮੇਰਾ ਅੱਜ ਮੁੰਡਾ 15 ਸਾਲ ਦਾ ਹੈ ਤੇ ਜਨਾਨੀ ਮੇਰੀ ਮੇਰੇ ਥਾਂ ਤਾਂ ਘਰ ਦੇ ਉੱਪਰ ਬੇਈਮਾਨ ਹੋ ਗਈ ਹੈ ਤੇ ਉਹਦੇ ਭਰਾ ਰਾਮ ਲਾਲ ਬਾਸਣ, ਬਿੱਟੂ ਬਾਸਣ, ਸੁਸ਼ਮਾ ਬਾਸਣ, ਸਾਰਾ ਪਰਿਵਾਰ ਮਿਲ ਕੇ ਮੇਰੇ ਨਾਲ ਧੱਕਾਸ਼ਾਹੀ ਕਰਦੇ ਹਨ ਤੇ ਮੈਨੂੰ ਘਰ ਦੇ ਅੰਦਰ ਜਾਂਦਾ ਹਾਂ ਤਾਂ ਲੜਾਈ ਝਗੜਾ ਕਰਦੇ ਹਨ। ਤੇ ਉਹਨਾਂ ਨੇ ਆਪਣੀ ਭੈਣ ਨੂੰ ਅੱਗੇ ਕੀਤਾ ਹੋਇਆ ਹੈ ਅਤੇ ਮੈਨੂੰ ਕਹਿੰਦੇ ਹਨ, ਮੇਰੀ ਘਰ ਵਾਲੀ ਮੈਨੂੰ ਕਹਿੰਦੀ ਹੈ ਕਿ ਜੇ ਮੈਂ ਆਪਣਾ ਪਹਿਲਾ ਆਦਮੀ ਛੱਡ ਕੇ ਤੇਰੇ ਨਾਲ ਵਿਆਹ ਕਰਾ ਸਕਦੀ ਹਾਂ ਤੇ ਦੋ ਨਿਆਣੇ ਜਿਹੜੇ ਛੱਡੇ ਹੋਏ ਆ ਉਹ ਇੱਥੇ ਲਿਆ ਕੇ ਤੈਨੂੰ ਘਰ ਚੋਂ ਕੱਢ ਕੇ ਤਾਂ ਮੇਰਾ ਟੱਬਰ ਪੂਰਾ ਹੁੰਦਾ ਹੈ, ਤਾਂ ਮੇਰਾ ਤੇਰੇ ਨਾਲ ਕੋਈ ਰਿਸ਼ਤਾ ਨਹੀਂ, ਮੈਂ ਤੈਨੂੰ ਆਪਣਾ ਆਦਮੀ ਨਹੀਂ ਸਮਝਦੀ ਤੇ ਨਾ ਹੀ ਮੇਰੇ ਭੈਣ ਭਰਾ ਤੈਨੂੰ ਆਪਣਾ ਜਵਾਈ ਸਮਝਦੇ ਹਨ, ਮੈਨੂੰ ਆਪਣੀ ਕੁੜੀ ਸਮਝਦੇ ਹਨ ਤੇ ਮੈਨੂੰ ਆਪਣੀ ਭੈਣ ਸਮਝਦੇ ਹਨ। ਮੈਂ ਭਾਰਗੋ ਕੈਂਪ ਥਾਣੇ 'ਚ ਕਮਿਸ਼ਨਰ ਸਾਹਿਬ ਦੇ ਰਿਪੋਰਟ ਲਿਖਾਈ ਸੀ।
ਆਹ ਦੇਖ ਲਓ ਜੀ ਮੰਗ
ਮੇਰੀ ਦਰਖਾਸਤ ਤੇ ਕਿਸੇ ਕਿਸਮ ਦੀ ਕੋਈ ਵੀ ਸੁਣਵਾਈ ਨਹੀਂ ਹੋਈ। ਉਸ ਤੋਂ ਬਾਅਦ ਮੈਂ ਵੂਮੈਨ ਸੈੱਲ ਦੇ ਵਿੱਚ ਗਿਆ, ਡੀਸੀਪੀ ਸਾਹਿਬ ਦੇ ਪੇਸ਼ ਹੋਇਆ, ਮੇਰੀ ਉੱਥੇ ਵੀ ਕੋਈ ਸੁਣਵਾਈ ਨਹੀਂ ਹੋਈ ਤੇ ਮੇਰੀ ਪਤਨੀ ਉੱਥੇ ਲਿਖ ਕੇ ਦੇ ਕੇ ਆਈ ਹੈ ਕਿ ਮੈਂ ਇਹਦੇ ਨਾਲ ਕੇਸ ਲੜਨਾ ਹੈ, ਮੇਰਾ ਇਹਦੇ ਨਾਲ ਕਿਸੇ ਕਿਸਮ ਦਾ ਕੋਈ ਲੈਣਾ ਦੇਣਾ ਨਹੀਂ ਹੈ, ਮੈਂ ਇਸ ਨੂੰ ਆਪਣਾ ਆਦਮੀ ਨਹੀਂ ਸਮਝਦੀ ਹਾਂ। ਤੇ ਮੈਨੂੰ ਪਰੇਸ਼ਾਨ, ਤੰਗ ਪਰੇਸ਼ਾਨ ਕੀਤਾ ਹੈ। ਮੇਰਾ ਮਹੱਲਾ ਨਿਵਾਸੀ, ਤਿਲਕ ਨਗਰ ਦੇ ਮਹੱਲਾ ਨਿਵਾਸੀਆਂ ਨੇ ਕਈ ਵਾਰ ਮੇਰਾ ਘਰ ਵਸਾਇਆ ਹੈ ਤੇ ਕਈ ਵਾਰ ਇਹ ਉਹ ਜਨਾਨੀ ਹੁਣ ਉਹਨਾਂ ਮਹੱਲਾ ਨਿਵਾਸੀਆਂ ਦੇ ਘਰਾਂ 'ਚ ਜਾ ਕੇ ਲੜਾਈ ਝਗੜਾ ਕਰਦੀ ਹੈ ਅਤੇ ਮੈਨੂੰ ਤੰਗ ਪਰੇਸ਼ਾਨ ਕਰਦੀ ਹੈ। ਜਦੋਂ ਮੈਂ ਘਰ ਜਾਂਦਾ ਹਾਂ ਤਾਂ ਮੇਰੇ ਹੱਥੋਂ ਪਾਈ ਕਰਦੀ ਹੈ ਤੇ ਮੇਰੇ ਨਾਲ ਕੁੱਟਮਾਰ ਕਰਦੀ ਹੈ। ਮੇਰਾ ਮੁੰਡਾ ਮੈਨੂੰ ਬਚਾਉਣ ਦੀ ਬਹੁਤ ਕੋਸ਼ਿਸ਼ ਕਰਦਾ ਹੈ। ਮੇਰਾ ਮੁੰਡਾ ਆਪਣੀ ਮਾਂ ਨੂੰ ਬਹੁਤ ਸਮਝਾਉਂਦਾ ਹੈ, ਪਰ ਉਹ ਸਮਝਦੀ ਨਹੀਂ ਹੈ। ਕਹਿੰਦੀ ਹੈ, ਮੈਂ ਇਹਨੂੰ ਐਦਾਂ ਹੀ ਮਾਰ ਦੇਣਾ। ਮੈਂ ਆਪਣਾ ਲੇਬਰ ਕਾਰਡ ਵੀ ਬਣਾਇਆ ਹੋਇਆ ਹੈ, ਜਿਹੜੇ 'ਚ ਮੇਰੀ ਕੱਲ੍ਹ ਨੂੰ ਬਾਹਰ ਧੱਕੇ ਖਾਂਦਿਆਂ ਦੀ ਮੌਤ ਹੋ ਜਾਂਦੀ ਹੈ ਤਾਂ ਇਹਨੂੰ ਸਰਕਾਰੀ ਤੌਰ ਤੇ 5 ਲੱਖ ਰੁਪਏ ਦਾ ਮੇਰੇ ਡੈਥ ਸਰਟੀਫਿਕੇਟ ਜਮ੍ਹਾਂ ਕਰਾ ਕੇ ਵੀ ਮਿਲਣ ਦਾ ਆਦੇਸ਼ ਹੈ। ਤਾਂ ਇਹ ਮੇਰਾ ਸਰਕਾਰੀ ਲੇਬਰ ਕਾਰਡ ਵੀ ਬਣਿਆ ਹੋਇਆ।